ओके ठीक ਗੱਲ ਦੰਦ ਦੇਖੋ ਜੀ ਜੋ ਇਹ ਘਟਨਾ ਵਾਪਰੀ ਹੈ ਇਹਦੇ ਦੀ ਜਿੰਨੀ ਦੰਦਿਆ ਕੀਤੀ ਜਾ ਸਕੇ ਸੋਰੀ ਹੈ ਕਿਉਂਕਿ ਮਾਪੇ ਦਾ ਇਕੱਲਾ ਪੁੱਤ ਸੀਗਾ ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਕੁਚਾਰਕ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇਕੋਸਾ ਦਾ ਸੀ ਉਹ ਵੀ ਦੁਨੀਆ ਤੋਂ ਚਲ ਗਿਆ ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਕੋਈ ਸ਼ਬਦ ਜੀ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਸਰਾ ਹੋ ਸਕਦੀ ਏ ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤੂੰ ਦੋ ਕਹੋਗੇ ਵੱਡਾ ਹੋ ਜੂਗਾ ਤੇ ਇਹ ਆਖਰੀ ਬੱਚਾ ਸੀ ਇਹਨਾਂ ਦਾ ਜੂ ਐਸ ਸੰਸਾਰ ਤੋਂ ਚਲ ਗਿਆ ਸੁਬਾਹ ਜਿਹੜਾ ਸੰਸਕਾਰ ਕੀਤਾ ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ ਧੰਨਵਾਦ ਕਰਦੇ ਆਂ ਅਸੀਂ ਕੁਲਦੀਪ ਸੋਦਾ ਧਰਵੀਰ ਗਾਂਧੀ ਜੀ ਦਾ ਸਾਡੇ ਪਰਦੇ ਜਿਹੜੇ ਅਕਬਾਲ ਪੱਡਾ ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਆ ਜਿਨ੍ਹਾਂ ਦੇ ਜਤਰਾ ਸਲ ਕੇ ਇਹ ਸਾਨੂੰ ਜਿਹੜਾ ਆਦਰਸ਼ ਨਸੀਬ ਹੋਇਆ ਸੋ ਮਹਾਰਾਜ ਦਾ ਭਾਣਾ ਹੈ ਮੰਨਣਾ ਪੈਣਾ ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੋ ਸਤਪੁਰ ਦੇ ਕੀਤਾ ਉਹ ਸਤਕਾਰ ਕਰਾਂਗੇ ਬਾਪ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਇਆ ਦੇਖੋ ਜੀ ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਹੈ ਹੁਣ ਮੈਂ ਐਵੇਂ ਆਪਣੇ ਵੱਲੋਂ ਕਹੀ ਜਾਂ ਵੀ ਇਸ ਤਰ੍ਹਾਂ ਵਾ ਉਸ ਤਰ੍ਹਾਂ ਵਾ ਇਹ ਸਸਪੈਂਸ ਵਿੱਚ ਗੱਲ ਹੈ ਜੀ ਆ ਉਹ ਉਸ ਗੌਰਮੈਂਟ ਨੂੰ ਪਤਾ ਹੋ ਮੈਡੀਕਲ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉਹ ਟ੍ਰੀਟਮੈਂਟ ਹੈ ਹੈਗੇ ਹੈਗੇ ਕਦਗੇ ਕਾਰਵਾਈ ਪਰ ਪੂਰੀ ਵਧ ਇਨਕੁਆਇਰੀ ਹੋਊਗੀ ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜੀ ਸੱਚ ਸਾਹਮਣੇ ਲਿਆਂਦਾ ਜਾਊਗਾ ਕੀ ਮੰਗ ਕਰਦੇ ਮੰਗ ਇਹ ਹੈ ਜੀ ਵੀ ਇਹਦੀ ਜਿਹੜੀ ਡੈਥ ਹੋਈ ਹੈ ਜੀ ਸੱਚ ਸਾਹਮਣੇ ਆਉਣਾ ਚਾਹੀਦਾ ਆਹ ਸਾਹਮਣੇ ਹੁੰਦਾ ਹਾਂਜੀ ਕਾ ਕਿਉਂ ਕਿਉਂ ਮਤ ਹੋਈਆ ਕਿਦਾਂ ਹੋਈਆ ਕਿਵੇਂ ਹੋਈਆ ਰੋਣੇ ਜੇ ਸਾਹਮਣੇ ਕਿਉਂਕਿ ਮਾਤਾ ਨੂੰ ਸਜੀ ਤਾਂ ਹੀ ਹੁਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਦਿਨਾਂ ਦੇ ਉੱਤੋਂ ਜੀ ਜੀ ਇਸ ਕਰਕੇ ਉਹਦਾ ਪ੍ਰਤਾਗ ਹੋਈ ਚਾਹੀਦੀ ਹਾਂਜੀ ਬੱਤੀ ਠੀਕ ਹੈ ਸਾਰਿਆਂ ਨੂੰ ਦੋਖਿਆ ਇਸ ਗੱਲ ਦਾ ਵਾਹਿਗੁਰੂ ਜੀ ਦਾਤ ਕਰਦਾ ਵਾਹਿ ਸਰ ਜੀ ਜਣਕ ਨੇ ਅੱਜ ਬੜੀ ਇਹ ਹਰਮਨ ਜੋਤ ਤਕਰੀਬਨ ਡੇਢ ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ 25 ਲੱਖ ਕਰਜ਼ਾ ਚੱਕ ਕੇ ਇਸ ਦੇ ਫਾਦਰ ਦੀ 6 ਸਾਲ ਪਹਿਲਾਂ ਮੌਤ ਹੋ ਚੁੱਕੀ ਆ ਇਹ ਰਜਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ 12 ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ ਬਾਰ ਟਰਾਈ ਕੀਤੀ ਮੈਸੇਜ ਛੱਡੇ ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਿਹਾ ਉਹ ਲਾਸਟ 2:44 ਕਿਤੇ ਕਿਤੇ ਸੀਨ ਆ ਰਿਹਾ ਸੀ ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ 8-10 ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ ਤੇ ਉਹ ਕਹਿੰਦੀ ਵੀ ਦੱਸੋ ਕੀ ਗੱਲ ਹੋਈ ਉਹਨੂੰ ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ ਮਾਲਕ ਨੇ ਨੇ ਕਿਹਾ ਕਿ ਉਹ ਜਦੋਂ ਪੁੱਛਿਆ ਵੀ ਹਸਪੀਟਲ ਦੇ ਹਾਲਤ ਤਾਂ ਦੱਸੋ ਕਿ ਮੈਂ ਇਨੀ ਦਿਤੋਂ ਇਦਾਂ ਘਬੜਾਈ ਪਈ ਆ ਤੇ ਮੈਂ ਇਕੱਲੀ ਔਰਤ ਆ ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਦੱਸ ਸਕਦੇ ਆ ਹੋਰ ਕਿਸੇ ਨੂੰ ਦੱਸਦੇ ਨਹੀਂ ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ ਫਿਰ 18 ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ ਫਿਰ ਅਸੀਂ ਡਾਕਟਰ ਧਰਮਵੀਰ ਗਾਂਧੀ ਕੁਲਦੀਪ ਢਾਲੀਆਂ ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਹਿਬ ਦਾ ਕਾਉਂਸਲਰ ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮੰਗਵਾਉਣ ਵਾਸਤੇ ਉਹਨੂੰ ਆਪਣਾ ਚਿੱਠੀ ਪੱਤਰ ਪੱਪਰ ਵਿਆਰ ਜਿਹੜਾ ਸ਼ੁਰੂ ਕੀਤਾ ਤੇ ਅੱਜ ਵੀ ਕੁਲਦੀਪ ਢਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਾਇਤਾ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬੋਡੀ ਪੈਂਡ ਪਹੁੰਚੀ ਆ ਤੇ ਸਾਰਾ ਜਿਹੜਾ ਪੈਂਡਾ ਉਹ ਦੰਗीन ਹਾਲਤ ਚਾ ਕਿਹੜੇ ਰਿਪੋਰਟ ਤੋਂ ਬੜੀ ਆਈ ਸੀ ਕੋਈ ਮੰਤਰੀ ਆਇਆ ਉਹ ਉੱਥੇ ਕੁਲਦੀਪ ਢਾਲੀਵਾਲ ਰਿਸਿਵ ਕਰਨ ਆਏ ਸੀ ਤੇ ਤੁਹਾਡਾ ਬੱਚਾ ਸੀਗਾ ਕਿਹੜੀ ਕੰਟਰੀ ਸੀਗਾ ਇਹ ਇੰਗਲੈਂਡ ਦੇ ਵਿੱਚ ਦੇ ਮੌਤ ਜਿਹੜੀ ਆ ਕਿੰਨਾ ਰਾਤਾਂ ਚ ਹੋਈ ਸੀ ਉਹ ਇਸ ਜਿਹੜੀ ਆ ਕਿਤਨੂੰ ਵਾਚ ਰੋੜ ਕੇ ਬੇਨਤੀ ਵੀ ਐ ਐਸ ਡੀਓ ਬੋਡੀ ਮਿਣੀ ਆ ਮੈਨੂੰ ਤੇ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਾਇਦ ਤੋਂ ਮਿਲਿਆ ਤੇ ਵੀਰਵਾਰ ਨੂੰ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ ਚ ਵੀ ਮੈਨੂੰ ਕੋਈ ਸਾਡੇ ਨੌਨ ਬੰਦੇ ਜਾਂਦੇ ਰਹੇ ਆ ਤੇ ਉਹ 18 ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਰ ਕਰਤੀ ਸੀ ਵੈਂਟੀਲੇਟਰ ਤੇ ਸੀ ਉਹ ਔਰ ਫਰਮਾਂ ਕਰਦੇ ਅੱਗੇ ਜਿਹੜੀ ਕਰਦੇ ਅਸੀਂ ਇਹ ਮੰਗ ਕਰਦੇ ਆ ਕਿ ਇਸ ਦੀ ਜਿਹੜੀ ਆ ਭਾਰਤੀ ਹਾਈ ਕਮਿਸ਼ਨਰ ਅਫੀਰ ਵੀ ਅਪੀਲ ਕਰਦੇ ਆ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ ਮਾਲਕ ਜਿਹੜਾ ਉਹ ਸ਼ੱਕੀ ਘਰੇ ਚ ਕਿ ਉਸ ਦਾ ਜਦੋਂ ਏਮਪਲੋਇਰ ਦੀ ਡੈਥ ਹੁੰਦੀ ਆ ਏਮਪਲਾਈ ਦੀ ਡੈਥ ਹੁੰਦੀ ਆ ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੁਝ ਹੈਤਾਂ ਕਰਦਾ ਕੋਈ ਹੈਲਪ ਕਰਦਾ ਉਸ ਨੇ ਕੋਈ ਹੈਲਪ ਨਹੀਂ ਕੀਤੀ ਫੋਨ ਵੀ ਨਹੀਂ ਚੱਕ ਰਿਆ ਅਸੀਂ ਚਾਹੁੰਦੇ ਆ ਕਿ ਭਾਰਤ ਸਰਕਾਰ ਪੰਜਾਬ ਸਰਕਾਰ ਤੇ ਤਾਂ ਕਿ ਸਾਡੀ ਹੈਲਪ ਕਰੇ ਪਰਿਵਾਰ ਦੀ 25 ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਮਰ ਗਿਆ ਹੋਇਆ ਸੀ ਬੱਚਾ ਉਸ ਦੀ ਮਾਤਾ ਮਤਲਬ ਇੱਕ ਕੱਪੜੇ ਸਿਉਂ ਕੇ ਕਿਜ਼ਾਰਾ ਕਰਦੀ ਆ ਔਰ ਇਸ ਪਰਿਵਾਰ ਦਾ ਬੜਾ ਯੋਗਦਾਨ ਆ ਕਿ ਇਸ ਤੇ ਦਾਦਾ ਜੀ ਸਾਡੇ ਪਿੰਡ ਦੇ ਸਾਫਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ रह ਚੁੱਕੇ ਆ ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੀਟ ਔਰ ਕਮਿਟੀ ਜੰਗਲ ਪੱਦਾ ਨੇ ਲਾ ਕੇ ਨੌਜਵਾਨ ਪਾਰਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ ਇਹ ਜਿਹੜੀ ਇਗਲੇਟ ਦੇ ਵਿੱਚ ਮੌਤ ਹੋਈ ਆ ਕਿਵੇਂ ਮੌਤ ਹੋਈ ਆ ਕੋਈ ਤੁਸੀਂ ਕਿਵੇਂ ਦੇਖਦੇ ਆ ਤੇ ਕਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ ਕਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ ਮਾਂ ਦਾ ਇਕਲੌਤਾ ਪੁੱਤ ਸੀਗਾ ਭੈਣ ਦਾ ਇਕਲੌਤਾ ਭਰਾ ਸੀਗਾ ਪਰਿਵਾਰ ਕੋਲ ਜਿਹੜਾ ਹੈ ਇਹ ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ ਜਿਹੜੀ ਮੌਤ ਹੈ ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੋਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ ਜੇ ਇਸ ਬੱਚੇ ਨੂੰ ਇੱਥੇ ਕੋਈ ਰੋਜ਼ਗਾਰ ਮਹੀਆ ਹੋ ਜਾਂਦਾ ਹੋ ਸਦਾ ਇਹ ਵਿਦੇਸ਼ ਨਾ ਜਾਂਦਾ ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੋਜ਼ਗਾਰ ਮਿਲਦਾ ਨਹੀਂ ਹੈ ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੋਜ਼ਗਾਰ ਤੋਂ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ ਪਰ ਜੇ ਸਾਨੂੰ ਇੱਥੇ ਕੋਈ ਰੋਜ਼ਗਾਰ ਅਸ਼ੇ ਮਿਲਣਾ ਸਾਡੇ ਨੌਜਵਾਨ ਜਿਹੜੇ ਆ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਵਿਚਾਰਿਆਂ ਦਾ ਕੋਈ ਰੋਜ਼ਗਾਰ ਦਾ ਹੋਰ ਸਾਧਨ ਨਹੀਂ ਹੈ ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾ ਕੋਈ ਜਰੀਆ ਨਹੀਂ ਸੀਗਾ ਕੋਈ ਇਹ ਸੰ ਨੂੰ ਕੋਈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਦੀ ਹੈਗੇ ਇਸ ਕਾਫੀ ਵਿਦੇਸ਼ਾਂ ਦੇ ਵਿੱਚ ਇੱਕ ਸਰਕਾਰ ਇਸ ਤੇਪਤੀ ਕੋ ਤਹ ਤੱਕ ਜਾ ਕੇ ਕੋਈ ਇਹ ਜਿਹੜਾ ਨਿਜ਼ਮ ਜਿਹੜੇ ਕੋ ਤੈ ਕਰਨਾ ਕਿ ਬੱਚਾ ਨੂੰ ਕੁਝ ਇਥੇ ਰੋਜ਼ਗਾਰ ਮਿਲੇ ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਆ ਉਹ ਜ਼ਰੂਰ ਕੋ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ ਤੋ ਸੋ ਇਹ ਦੁੱਖ ਦੀ ਘੜੀ ਹੈ ਸਾਰਾ ਨਗਰ ਸਾਰਾ ਇਲਾਕਾ ਇਸ ਪਰਵਾ ਦੇ ਨਾਲ ਹੈ ਸੋ ਇਹ ਕਹਿੰਦੇ ਹਾਂ ਸਾਰਿਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ